ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਬਿੱਤਰਨੀ ਵੀ ਜੋ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਤੋਂ ਵਿਧਾਇਕ ਕਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਚੰਡੀਗੜ੍ਹ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ ਉਸ ਦੇ ਖਿਲਾਫ ਬਟਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੀਆਂ ਮਹਿਲਾਵਾਂ ਨੇ ਬਟਾਲਾ ਦਾ ਗਾਂਧੀ ਚੌਕ 'ਤੇ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਤੱਕੇਸ਼ਾਈ ਨਹੀਂ ਚੱਲਣ ਦੇਵਾਂਗੇ ਜੋ ਸਾਡੀ ਪਾਰਟੀ ਦੇ ਵਿਧਾਇਕ ਨੂੰ ਡਿਟੇਨ ਕੀਤਾ ਗਿਆ ਉਸ ਦੇ ਵਿਰੁੱਧ ਦੇ ਵਿੱਚ ਅਸੀਂ ਤਰਨਾ ਲਗਾ ਰਹੇ ਹਾਂ ਤੇ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਪਰ ਦੀ ਸ਼ਬਦਾਵਲੀ ਬੋਲਣੀ ਚੰਗੀ ਨਹੀਂ ਲੱਗਦੀ ਤੇ ਉਹਨਾਂ ਦੇ ਖਿਲਾਫ ਇਹ ਕਰਨਾ ਕਾਇਆ ਜਾ ਰਿਹਾ ਮੇਰਾ ਨਾਮ ਅਨੀਤਾ ਸਰ ਪਿੰਡ ਕਲੈਰਕਲਾ ਕੀ ਕਾਰਨ ਹੈ ਅੱਜ ਦਾ ਕਾਰਨ ਸਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਹੀ ਆ ਤੇ ਜਿਹੜੀ ਕਾਂਗਰਸ ਪਾਰਟੀ ਨੂੰ ਬਰਦਾਸ਼ ਨਹੀਂ ਹੋ ਰਿਆ ਕਦੀ ਉਹ ਕਹਿ ਦਿੰਦੇ ਨੇ ਕਿ ਇਹ ਗੈਂਡਾਵਾ ਜਿਹਾਂ ਵਾਲੇ ਨੇ ਕਦੀ ਉਹ ਜਾਤ ਪਾਤ ਤੇ ਆ ਜਾਂਦੇ ਨੇ ਕਦੀ ਉਹ ਕਹਿੰਦੇ ਨੇ ਕਿ ਇਹ ਮਟੀਰੀਅਲ ਇਕੱਠਾ ਹੋਇਆ ਹੈ ਮਤਲਬ ਕਿ ਆਮ ਆਦਮੀ ਪਾਰਟੀ ਜਿਹੜੇ ਅੱਛੇ ਲੀਡਰਾਂ ਨੂੰ ਨਾ ਕਿ ਉਹ ਗਰੀਬ ਲੋਕ ਦੇਖਦੇ ਨੇ ਨਾ ਉਹ ਦੇਖਦੇ ਨੇ ਉਹ ਕਿੰਨਾ ਧਨ ਦੌਲਤ ਵਾਲਾ ਵਾ ਉਹ ਹਰ ਕਿਸੇ ਨੂੰ ਮੌਕਾ ਦਿੰਦੇ ਨੇ ਪਰ ਕਾਂਗਰਸ ਪਾਰਟੀ ਨੂੰ ਇਹ برداشت ਨਹੀਂ ਆ ਰਿਹਾ ਇਸ ਕਰਕੇ ਸਾਡੇ ਜਿਹੜੇ ਵੀਰ ਸ਼ਹਿਰੀ ਕਲਸੀ ਜੀ ਨੇ ਉਹ ਆਪਣੇ ਵਰਕਰਾਂ ਦਾ ਸਾਥ ਦਿੰਦੇ ਨੇ ਇਸ ਕਰਕੇ ਉਹਨਾਂ ਨੂੰ ਰਸਤ ਕੀਤਾ ਗਿਆ ਅਸੀਂ ਇਹ ਬਿਲਕੁਲ برداشت ਨਹੀਂ ਕਰਾਂਗੇ ਜੋ ਕਿ ਸ਼ਹਿਰੀ ਕਲਸੀ ਮੇਰੇ ਵੀਰ ਵੱਡੇ ਐਮਐਲਏ ਸਾਹਿਬ ਰਾਜਵੀਰ ਕੌਰ ਕਲਸੀ ਜੀ ਉਹਨਾਂ ਦੀ ਤਰਮ ਪਤਨੀ ਦੇ ਹਰ ਦੁਖ ਸੁਖ ਦੇ ਬੰਦੇ ਨੇ ਸਾਡਾ ਫਰਜ਼ ਬੰਦਾ ਕਿ ਅਸੀਂ ਆਪਣੀ ਪਾਰਟੀ ਦਾ ਆਪਣੀ ਪਹਿਣ ਦਾ ਆਪਣੇ ਭਰਾ ਦਾ ਇਸ ਯੋਗ ਦੇ ਇਸ ਕਰਕੇ ਅਸੀਂ ਸਾਰੀਆਂ ਪਹਿਣਾ ਇੱਥੇ ਇਕੱਠੀਆਂ ਆਈਆਂ ਨੇ ਇਹ ਸਾਡੇ ਲੋਕ ਕੋਆਰਡੀਨੇਟਰ ਨੇ ਸੀਨੀਅਰ ਸਾਡੇ ਗੁਰਿੰਦਰ ਕੌਰ ਜੀ ਇਹ ਮੇਰੀਆਂ ਪਹਿਣਾ ਸਾਰੀਆਂ ਬਲਾਕ ਕੋਆਰਡੀਨੇਟਰ ਨੇ ਅਸੀਂ ਹਰ ਦਮ ਚਾਹੇ ਉਹ ਦਿਨ ਚਾਹੇ ਰਾਤ ਅਸੀਂ ਆਪਣੇ ਪਰਿਵਾਰ ਦੇ ਨਾਲ ਖੜੇ ਹਾਂ ਮੇਰਾ ਨਾਮ ਨਰਿੰਦਰ ਕੌਰ ਇਹ ਲੋਚਾ ਹਾਂ ਹਾਂਜੀ ਘਰ ਨਾਲ ਆਉਣ ਦਾ ਭਾਜੀ ਸਾਡਾ ਇਹ ਕਾਰਨਾ ਕਿ ਸਾਡੇ ਜਿਉ ਵੀ ਆਜੀ ਸ਼ਹਿਰੀ ਸਾਡੇ ਉੱਤੇ ੱੱਕੇ ਸਾਈ ਉਹਨਾਂ ਨਾਲ ਚੱਲ ਰਹੀ ਆ ਅਸੀਂ ਤਾਂ ੱੱਕੇ ਸਾਈ ਨਹੀਂ ਆਪਣੇ ਬਾਜੀ ਦੇ ਖਲੰਦੇ ਨਹੀਂ ਚੰਡੀਗੜ੍ਹ ਚੰਡੀਗੜ੍ਹ ਇਹ ਗਲਤ ਸਵਾਲ ਦੀ ਜੋ ਬੋਲੀ ਗਈ ਆ ਬਾਤਵਾਜਾਂ ਵਾਸਤੇ ਤੇ ਬਾਤਵਾਜਾਂ ਨੂੰ ਬੋਲਦੇ ਆ ਕਿ ਬਾਤਵਾਜਾਂ ਵਜਾਉਂਦੇ ਹੀ ਇਹ ਉੱਚੀ ਪੌਟ ਤੇ ਆ ਗਏ ਆ ਆਹੋ ਕਿ ਬਾਤਵਾਜਾਂ ਵਜਾਉਂਦਾ ਕਦੇ ਮਿਹਨਤ ਦਾ ਮਜ਼ਾਕ ਨਹੀਂ ਬਣਨਾ ਚਾਹੀਦਾ ਮਿਹਨਤ ਕਰਕੇ ਉਹ ਕਿਤੇ ਵੀ ਆਪਣੀ ਪੋਸਟ ਤੇ ਆਪਣੀ ਆਪਣੇ ਮਿਹਨਤ ਦੇ ਨਾਲ ਆਇਆ ਕਿ ਇਹਦਾ ਮਜ਼ਾਕ ਨਹੀਂ ਬਣਾਉਣਾ ਸਾਡੇ ਹਣ ਪਾ ਜੀ ਸ਼ਾਰੀ ਹੋਈ ਰਾ ਸਾਡੇ ਜਾ ਕਿਤੇ ਕੀ ਜਾਤ ਪਾਤ ਕਦੇ ਇੱਥੇ ਤੱਕ ਆਂਦਾ ਨਹੀਂ ਇੰਨੇ ਕ ਇਲਜ਼ਾਮ ਰਾਜੇ ਵੜੈਂਗਣੇ ਜੋ ਵੀ ਆ ਸਾਡੇ ਤੇ ਇੰਨੇ ਕ ਇਲਜ਼ਾਮ ਲਾਉਂਦੇ ਅਸੀਂ ਇਲਜ਼ਾਮ ਨਹੀਂ ਸੱਚੇ ਅਸੀਂ ਇਲਜ਼ਾਮ ਲੈ ਸੁਣ ਇਹ ਇਲਜ਼ਾਮ ਲਾਉਂਦੇ ਕਿ ਡਾਂਟ ਵਾਜਾ ਵਜਾਉਂਦੇ ਛੋਟੀਆਂ ਜਾਤਾਂ ਨਾਲੀਆਂ ਸਾਫ ਕਰ ਮਾਰੇ ਛੋਟੇ ਲੋਕ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਛੋਟੇ ਲੋਕ ਥੋੜੀ ਜਿਹੀ ਸ਼ਰਕਾ ਹਾਂ ਜੀ ਸਸੀ ਕਾ ਜੀ ਸਭ ਨੂੰ ਮੇਰਾ ਨਾਮ ਸੁਨੀਤਾ ਮੈਂ ਨਿਸ਼ਾਰਾ ਮੱਛ ਸਿੰਘ ਦੀ ਰਹਿਣ ਵਾਲੀ ਹਾਂ ਤੇ ਜਿਹੜੇ ਧੱਕਾ ਚਾਈ ਹੋਣਦੇ ਆ ਅਸੀਂ ਵੀ ਚਾਹੁੰਦੇ ਸਾਡੇ ਵੀਰ ਨਾਲ ਧੱਕਾ ਚਾਈ ਹੋਵੇ ਕਿਉਂਕਿ ਉੱਥੇ ਕੋਈ ਮਸਲਾ ਹੋਇਆ ਚੰਡੀਗੜ੍ਹ ਦੇ ਵਿੱਚ ਵੀਰ ਜੀ ਉੱਥੇ ਗਏ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਅਸੀਂ ਛੋਟੇ ਲੋਕ ਮੰਨੇ ਜਾਂਦੇ ਆ ਕਦੀ ਕਹਿੰਦੇ ਵਾਜਿਆ ਵਾਲੇ ਉਹ ਕਦੀ ਕਹਿੰਦੇ ਤੁਸੀਂ ਮਜ਼ਦੂਰ ਲੋਕ ਹੋ ਅਸੀਂ ਲੋਕ ਕਿਉਂ ਨਹੀਂ ਅੱਗੇ ਆ ਸਕਦੇ ਕੀ ਕਾਰਨ ਆ ਅਸੀਂ ਅੱਗੇ ਆਣ ਦੇ ਕਹਿੰਦੇ ਸਾਨੂੰ ਹੱਕ ਹੈ ਆਹ ਲੇਡੀਸ ਆਲੇ ਵੀ ਲੇਡੀਸ ਅੱਗੇ ਆਂਦੇ ਹੀ ਆ ਹਰ ਕੋਈ ਇਤਰਾਵਾ ਚਾਹੁੰਦਾ ਆਮ ਆਦਮੀ ਪਾਰਟੀ ਨੇ ਕਿਹੜਾ ਕੰਮ ਗਲਤ ਕੀਤਾ ਹਰ ਇੱਕ ਕੰਮ ਵਧੀਆ ਕਰਨ ਦੀ ਹੈ ਤੁਸੀਂ ਮਟਾਲੇ ਸ਼ਹਿਰ ਚ ਰਹਿੰਦੇ ਦੱਸੋ ਇੱਥੇ ਕਿਹੜਾ ਕੰਮ ਨਹੀਂ ਚੰਗਾ ਹੋ ਰਿਹਾ ਇਹ ਅਸੀਂ ਕਾਂਗਰਸ ਦੇ ਕਾਂਗਰਸ ਪਾਰਟੀ ਦੇ ਖਿਲਾਫ ਸਰ ਕਾਂਗਰਸ ਪਾਰਟੀ ਦੇ ਖਿਲਾਫ ਲਗਾਇਆ ਗਿਆ ਕਿਉਂ ਕਿ ਉਹਨੇ ਸਾਡੇ ਭਾਜੀ ਪਰੰਗਲ ਉਠਾਈ ਹੈ ਉਹਨਾਂ ਨੂੰ ਰੈਸਟ ਕੀਤਾ ਕਿਉਂ ਕੀਤਾ ਗਿਆ ਬਾਕੀ ਧੰਨਵਾਦ